ਹੁਣ ਜਿੱਦਾਂ ਦਾ ਮਾਹੌਲ ਅਸੀਂ ਵੇਖਿਆ ਵਾ, ਅਸੀਂ ਉਦਾਂ ਦੇ ਮਾਹੌਲ 'ਚ ਰਹਿੰਦੇ ਆਂ। ਉਹ ਕੀ ਹੈ ਵੀ ਸਾਡੇ ਲਾਗੇ ਕਾਲਾ ਅਫਗਾਨਾ ਪਿੰਡ ਬਹੁਤ ਵੱਡਾ ਨਾਮਵਰ ਪਿੰਡ ਆ।
ਠੀਕ ਹੈ।
ਉੱਥੋਂ ਦੇ ਬੜੇ ਬੜੇ ਅਫਸਰ ਵੀ ਹੋਏ ਆ।
ਫੁੱਟਬਾਲ ਦੇ ਪਲੇਅਰ।
ਹਾਂ, ਫੁੱਟਬਾਲ ਦੇ ਪਲੇਅਰ ਬਹੁਤ ਜ਼ਿਆਦਾ ਉੱਥੋਂ ਦੇ। ਬਹੁਤ ਪੰਜਾਬ ਦੇ ਵਿੱਚ ਡੀਪੀ ਲੱਗੇ ਉੱਥੋਂ ਦੇ ਪਲੇਅਰ।
ਠੀਕ ਹੈ।
ਹਾਂ, ਟੀਚਰ ਆ। ਤੇ ਉੱਥੇ ਨਾ ਬੜੀਆਂ ਵੱਡੀਆਂ ਦੌੜਾਂ ਹੁੰਦੀਆਂ ਕੁੱਤਿਆਂ ਦੀਆਂ।
ਕੁੱਤਿਆਂ ਦੀਆਂ?
ਫੁੱਟਬਾਲ ਹੁੰਦਾ, ਕੁੱਤਿਆਂ ਦੀਆਂ ਦੌੜਾਂ, ਛਿੰਝ। ਤੁਸੀਂ ਕੁੱਤਿਆਂ ਦੀ ਦੌੜ ਵੇਖੀ ਨਹੀਂ ਕਦੀ?
ਮੈਂ ਦੇਖੀ ਆ, ਇੰਟਰਨੈਟ ਤੇ ਦੇਖੀ, ਪਰ ਓਦਾਂ ਲਾਈਵ ਨਹੀਂ ਦੇਖੀ।
ਉੱਥੇ ਲਾਈਵ ਹੁੰਦੀ ਕੁੱਤਿਆਂ ਦੌੜਾਂ। ਦੂਰੋਂ ਦੂਰੋਂ, ਪਟਿਆਲੇ ਤੋਂ, ਖਡੂਰ ਸਾਹਿਬ ਤੋਂ, ਮਤਲਬ ਸਾਡੇ ਇੱਧਰੋਂ ਹਰਿਆਣੇ ਤੱਕ ਕੁੱਤੇ ਆਉਂਦੇ ਸੀ। ਅੱਛਾ, ਇੱਕ ਦਿਨ ਫੁੱਟਬਾਲ ਹੁੰਦਾ ਸੀ। ਜਿੱਦਣ ਫੁੱਟਬਾਲ ਦਾ ਫਾਈਨਲ, ਉਹਦੇ ਨਾਲ ਕੁੱਤਿਆਂ ਦੀਆਂ ਦੌੜਾਂ ਹੋਣੀਆਂ।
ਠੀਕ ਹੈ।
ਤੇ ਨਾਲ ਹੋਣਾ ਮਤਲਬ ਦੂਜੀਆਂ ਹੋਰ ਖੇਡਾਂ।
ਠੀਕ ਹੈ।
ਉੱਥੋਂ ਵੇਖ ਆਇਆ ਇੱਕ ਪਹਿਲੇ ਸਾਲ ਅਸੀਂ ਵੀ ਕੁੱਤੇ ਨੇ ਦੌੜਾਂ। ਬੰਬ ਪਿੰਡ ਆ ਕੇ ਕਹਿੰਦਾ ਵੀ ਕੁੱਤੀ ਮੈਂ ਲੈ ਆਉਂਗਾ, ਤੁਸੀਂ ਪਰ ਸਾਥ ਦੇਣਾ ਮੇਰਾ।
ਸ਼ਿਕਾਰੀ।
ਤੇ ਕੁੱਤੀ ਅਸੀਂ ਸ਼ਿਕਾਰੀ ਲਿਆਉਣੀ, ਅਗਲੇ ਸਾਲ ਤੱਕ ਕੁੱਤੀ ਕਾਇਮ ਕਰਕੇ ਤੇ ਅਸੀਂ ਗਰਾਊਂਡੇ ਖੜਨੀ।
ਚਲੋ ਠੀਕ ਹੈ।
ਤੇ ਕੁੱਤੀ ਭਜਾਉਣੀ ਆ। ਹੁਣ ਪਿੰਡ ਕੋਈ ਪਿੰਡੋਂ ਦਹੀਂ ਪਾਉਣ ਡਿਆ, ਕੋਈ ਨੂੰ ਬਾਹਰ ਚਟਾਉਣ ਡਿਆ ਵੀ ਕੌੜੀ ਨਿਕਲੇ, ਉਹਨੂੰ ਸੇਵਾ ਕਰਿਆ ਕਰਨ, ਉਹ ਭੱਜ ਗਿਆ ਕਰੇ, ਉਹਦੀ ਅਸੀਂ ਲੱਤਾਂ ਘੁੱਟਦੇ ਨੇ ਕੁੱਤੀ ਦੀਆਂ, ਵੀ ਥੱਕੀ ਆ। ਅੱਛਾ, ਉਹ ਨਾ ਆਪਾਂ ਸਿਆਹ ਲੈ ਆਂਦਾ ਭਜਾਉਣ ਵਾਲਾ, ਉਹ ਵਾਲਾ ਰੱਸੀ ਜਿਹੀ ਵਾਲਾ। ਤੇ ਪਹਿਲਾਂ ਤਾਂ ਮੋਟਰਸਾਈਕਲ ਮਗਰ ਭਜਾਉਂਦੇ ਰਹੇ ਤੇ ਕੁੱਤੀ ਨੇ ਇੱਥੇ ਜਾ ਕੇ ਫੜ ਲੈਣਾ। ਹੁਣ ਕੱਲਾ ਤੇ ਮੈਂ ਭੱਜਾਂ ਮਿਲਖਾ ਸਿੰਘ ਆ, ਕੁੱਤੀ ਕੱਲੀ ਭੱਜਣੀ। ਜਦੋਂ ਕੁੱਤੀ ਕੱਲੀ ਭੱਜਣੀ ਤੇ ਕੁੱਤੀ ਨੇ ਸਿਆਹ ਫੜ ਲਿਆ ਕਰਨਾ, ਅਸੀਂ ਕਿਹਾ ਵੀ ਬਿਜਲੀ ਪਹਿਲੇ ਨੰਬਰ ਤੇ ਆਊਗੀ।
ਬਿਜਲੀ ਹੋ ਗਈ ਤਿਆਰ।
ਲੈ ਵੀ ਸਰਦਾਰ ਜੀ, ਸਾਲ ਦਾ ਉਹ ਦਿਨ ਆ ਗਿਆ, ਸਾਰੇ ਪਿੰਡ ਨੇ ਦਹੀਂ ਪਾਇਆ, ਰੋਟੀਆਂ ਪਾਈਆਂ ਤੇ ਬੰਬ ਕਿਸੇ ਨੂੰ ਬਿਜਲੀ ਦੇ ਲਾਗੇ ਹੀ ਨਾ ਆਉਣ ਦੇਵੇ। ਘੜੁੱਕਾ ਭਰਿਆ, ਬਿਜਲੀ ਅਗਲੇ ਪਾਸੇ ਫੜ ਕੇ ਬੈਠਾ ਉਹ। ਤੇ ਉਹ